ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਅ, ਪਟਿਆਲਾ ਪੁਲਿਸ ਅ, ਅਪਰਾਧੀਆਂ ਦੇ ਅਗੇਂਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਅ, ਇਸੀ ਕੜੀ ਦੇ ਵਿੱਚ ਅ, ਪੁਲਿਸ ਸਟੇਸ਼ਨ ਸਿਵਲ ਲਾਈਨਸ ਅ, ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਵੀਹ ਸਤੰਬਰ ਅ, ਨੂੰ ਅ, ਚੌਕੀ ਇੰਚਾਰਜ ਮਾਡਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਹੈ, ਅ, ਸਿਵਲ ਅ, ਜਿਹੜਾ ਅ, ਲੀਲਾ ਭਵਨ ਚੌਕ ਹੈ, ਉੱਥੇ ਲਗਾ ਲਗਾਇਆ ਹੋਇਆ ਸੀਗਾ। ਉਹਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ, ਉੱਥੇ ਇੱਕ ਨਾਮਾਲੂਮ ਅ, ਅ, ਜਿਹੜੀ ਹੈ ਅ, ਬਿਨਾਂ ਨੰਬਰੀ ਬਾਈਕ, ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ, ਉਹਦੇ ਕੋਲ ਜਿਹੜੇ ਹੈ ਦੋ ਅਸਲੇ, ਨਾਜਾਇਜ਼ ਅਸਲੇ ਵੀ ਹੈਗੇ ਹੈ ਤੇ ਉਹ ਕਿਸੇ ਗਲਤ ਮਨ- ਮਨਸ਼ਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ। ਤੇ ਇਸ ਇਨਫੋਰਮੇਸ਼ਨ ਤੇ ਅ, ਤੁਰੰਤ ਐਕਸ਼ਨ ਲੈਂਦੇ ਹੋਏ ਅ, ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ। ਜਬ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹ- ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ, ਇੱਕ ਬੱਤੀ ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ ਤਿੰਨ ਸੌ ਪੰਦਰਾਂ ਬੋਰ ਦੇਸੀ ਕੱਟਾ। ਅ, ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮਸ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ। ਦੌਰਾਨੇ ਰਿਮਾਂਡ ਜਬ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤਾਂ ਅ, ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ। ਅ, ਇਹਨਾਂ ਤੋਂ ਜੀ ਦਸ ਹੋਰ ਮੋਟਰਸਾਈਕਲ ਜਿਹੜੇ ਹੈਗੇ ਹੈ ਰਿਕਵਰ ਹੋਏ ਹੈ ਤੇ ਇੱਕ ਹੋਰ ਦੇਸੀ ਕੱਟਾ ਪੰਦਰਾਂ ਬਾਰਾਂ ਬੋਰ ਜਿਹੜਾ ਹੈ ਰਿਕਵਰ ਹੁਆ ਹੈ। ਜਿਹੜੇ ਦੋ ਦੋਸ਼ੀਆਂ ਹੈ, ਉਹਨਾਂ ਦੇ ਨਾਮ ਹੈਗੇ ਜੀ, ਇੱਕ ਸਾਹਿਲਪ੍ਰੀਤ ਹੈਗਾ ਹੈ, ਜਿਹੜੀ ਰਿਹਾਇਸ਼ ਹੈ ਸਿਟੀ ਸਮਾਣਾ, ਅਤੇ ਗੁਰਪਿਆਰ ਸਿੰਘ, ਅ, ਜਿਹੜੀ ਰਿਹਾਇਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ।
ਅ, ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਤੇ ਇਹ ਅ, ਜਿਹੜੇ ਹੈ ਇੰਟਰਸਟੇਟ ਜਿਹੜਾ ਲੁੱਟ ਖੋਹ ਕਰਨੇ ਵਾਲਾ ਗੈਂਗ ਹੈ, ਉਹਨਾਂ ਦੇ ਪਾਰਟ ਹੈਗੇ ਹੈ। ਇਹਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ, ਇਹ ਅ, ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਉਂਦੇ ਸੀਗੇ ਤੇ ਅ, ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹੈ, ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿਖੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ, ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ। ਇਹਨਾਂ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਵਾਂਗੇ ਤੇ ਹੋਰ ਪੁੱਛਗਿੱਛ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਇਹਨਾਂ ਦੇ।
ਸਰ, ਇਹ ਵੈਪਨ ਦਾ ਕੋਈ ਲੀਕੇਜ ਪੁਆਇੰਟ ਜਿਹੜਾ ਤੁਸੀਂ ਕਹਿ ਰਹੇ ਹੋ ਦਿੱਲੀ ਤੱਕ ਪਹੁੰਚਿਆ, ਉੱਥੇ ਵੀ ਕੋਈ ਟ੍ਰੇਸਿੰਗ ਚੱਲ ਰਹੀ ਹੈ ਕਿ ਕਿਸ ਤੋਂ ਲੈ ਰਹੇ ਸੀ ਇਹ? ਕਿਉਂਕਿ ਰੈਕੇਟ ਬਹੁਤ ਵੱਡਾ ਹੈ ਜੀ, ਪੰਜਾਬ ਦੇ ਵਿੱਚ ਲਗਾਤਾਰ ਅਜਿਹੇ ਵੈਪਨ ਆ ਰਹੇ ਨੇ, ਕਿ ਇਹ ਉੱਥੇ ਤੱਕ ਵੀ ਲੀਕੇਜ ਚੱਲ ਰਹੀ ਹੈ? ਦਿੱਲੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਕਿ ਇਸ ਬਾਰੇ?
ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ, ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੋਨੋਂ ਹੀ ਅਸੀਂ ਐਸਟੈਬਲਿਸ਼ ਕਰ ਰਹੇ ਹਾਂ, ਕਿਹਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਉਂਦੇ ਸੀਗੇ। ਦੋਨਾਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਹਨ।
ਇਹ ਗੈਂਗ ਦੇ ਵਿੱਚ ਕਿੰਨੇ ਕੁ ਗਰੋਹ, ਕਿੰਨੇ ਕੁ ਲੋਕ?
ਉਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ, ਜੈਸੇ ਹੀ ਸਾਨੂੰ ਪਤਾ ਚੱਲਦਾ ਹੈ, ਇਨਫੋਰਮੇਸ਼ਨ ਅਸੀਂ ਸਾਂਝੀ ਕਰਾਂਗੇ।
ਜਿਹੜੇ ਪਹਿਲੇ
ਫਿਲਹਾਲ ਦੋ ਬੰਦੇ ਨੇ ਜੀ, ਦੋ ਬੰਦੇ ਅਰੈਸਟ ਹੋਏ।
ਹਾਂਜੀ, ਫਿਲਹਾਲ ਦੋ ਬੰਦੇ ਅਰੈਸਟ ਹੈ।
ਜੋ ਪਿਛਲੀ ਵਾਰ ਫੜੇ ਗਏ ਸੀ, ਮੋਟਰਸਾਈਕਲ ਦੀ ਰਿਕਵਰੀ ਹੋਈ ਸੀ, ਉਹ ਵੀ ਬਾਹਰਲੀ ਸਟੇਟ ਹੈ, ਇਹ ਉਹਦੇ ਨਾਲ ਹੀ ਜੁੜੇ ਹੋਏ ਆ?
ਉਹਨਾਂ ਦਾ ਹੈਗਾ, ਇਹਨਾਂ ਦੇ ਨਾਲ ਤਾਲਮੇਲ ਹੈਗਾ।
ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ? ਕੀ ਇਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਵੱਲ ਅ, ਦੇ ਦੇ ਵਿੱਚ ਇਹ ਚੱਲ ਰਿਹਾ ਸੀ?
ਪਟਿਆਲਾ, ਬੇਸਿਕਲੀ ਮੇਜਰਲੀ ਪਟਿਆਲਾ, ਬਟ ਆਲੇ ਦੁਆਲੇ ਵੀ ਇਹਨਾਂ ਨੂੰ ਜਬ ਵੀ ਮੌਕਾ ਲੱਗਦਾ ਹੈ, ਰੇਕੀ ਕਰਦੇ ਸੀਗੇ ਇਹ, ਤਬ ਇਹ ਉਧਰ ਨਿਸ਼ਾਨਾ ਬਣਾ ਲੈਂਦੇ ਸੀਗੇ।
ਕੋਈ ਟੈਕਨੀਕ ਸੀਗੀ ਸਰ ਇਹਨਾਂ ਕੋਲ ਗੱਡੀ ਸਕੂਟਰ ਖੋਲ੍ਹਣ ਦੀ ਜਾਂ ਮੋਟਰਸਾਈਕਲ ਖੋਲ੍ਹਣ ਦੀ ਜਾਂ ਕਿਵੇਂ ਕੁਛ ਪਤਾ ਲੱਗ ਪਾਇਆ?
ਦੇਖੋ, ਬੇਸਿਕਲੀ ਚੋਰ ਹੈ ਤੇ ਲੁੱਟ ਖੋਹ ਕਰਦੇ ਹੈ। ਬੇਸਿਕਲੀ ਹਥਿਆਰ ਦਿਖਾ ਕੇ ਅ, ਮੋਟਰਸਾਈਕਲਾਂ ਨੂੰ ਲੁੱਟ ਖੋਹ ਕਰਦੇ ਹੈ, ਤੋ ਮੋਡਸ ਆਪਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈਗਾ।
ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਸਰ?
ਬੈਕਗ੍ਰਾਉਂਡ ਇਹਨਾਂ ਦਾ, ਜੈਸੇ ਮੈਂਨੇ ਦੱਸਿਆ, ਸਾਹਿਲਪ੍ਰੀਤ ਦੇ ਉੱਪਰ ਪਹਿਲੇ ਹੀ ਦੋ ਪਰਚੇ ਹੈਗੇ ਹਨ, ਲੜਾਈ ਝਗੜੇ, ਲੁੱਟ ਖੋਹ ਦੇ, ਡਕੈਤੀ ਦੇ ਪਰਚੇ ਹੈ ਹਰਿਆਣਾ ਤੇ ਸਮਾਣਾ ਵਿਖੇ, ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੈ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹ ਜੀ ਸਿਟੀ ਸਮਾਣਾ ਇੱਕ, ਜਿਸ ਮੈਂਨੇ ਦੱਸਿਆ, ਇੱਕ ਸਦਰ ਸਮਾਣਾ ਏਰੀਆ ਦਾ ਹੈਗਾ।
ਇਹ ਦੋਨੋਂ ਆਪਸ ਦੇ ਵਿੱਚ ਕਿਵੇਂ ਦੋਸਤ ਸੀਗੇ ਜਾਂ ਕਿਵੇਂ?
ਇਹ ਪਾਰਟਨਰ ਸੀਗੇ ਜੀ, ਜਿਹੜਾ ਇਨਕਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਹੈਗੇ।
ਉਮਰ ਕਿੰਨੀ?
ਇੱਕ ਸਾਹਿਲਪ੍ਰੀਤ ਦੀ ਉਮਰ ਜੀ ਅਠਾਰਾਂ ਸਾਲ ਹੈ ਤੇ ਗੁਰਪਿਆਰ ਅ, ਸਿੰਘ ਜੋ ਹੈ- ਜਿਹੜਾ ਹੈਗਾ ਹੈ, ਉਹਦੀ ਉਮਰ ਚੌਵੀ ਸਾਲ ਹੈ।
ਐਜੂਕੇਟਡ ਨੇ ਸਰ ਕਿਵੇਂ?
ਨਾਟ ਮੱਚ, ਜ਼ਿਆਦਾ ਐਜੂਕੇਟਡ ਨਹੀਂ ਹੈਗੇ।
ਜਿਹੜੇ ਵੈਪਨ ਦੇ ਵਿੱਚ ਇਹ ਅ, ਖਰੀਦਿਆ ਵੇਚਦੇ ਸੀਗੇ, ਇਹ ਕਿੰਨੇ ਚਿਰ ਤੋਂ ਐਕਟਿਵ ਸੀਗੇ ਦੋਨੋਂ ਜਣੇ?
ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ, ਬਟ ਸਾਨੂੰ ਲੱਗਦਾ ਹੈ ਕਿ ਇਹ ਕਾਫੀ ਟਾਈਮ ਸੇ ਇਹ ਕੰਮ ਕਰਦੇ ਸੀਗੇ।
ਤੇ ਅੱਗੇ ਜਿਨ੍ਹਾਂ ਨੂੰ ਵੇਚਣਾ ਸੀ, ਉਹ ਕਿਸ ਕਿਸਮ ਦੇ ਅਪਰਾਧੀ ਨੇ, ਕੁਝ ਲੱਗਿਆ ਪਤਾ ਜੀ?
ਉਹੀ ਅਸੀਂ ਕਰ ਰਹੇ ਹਾਂ ਜੀ, ਉਹੀ ਦੱਸ ਰਹੇ ਹਾਂ ਕਿ ਹੋਰ ਵੀ ਅਸੀਂ ਰਿਮਾਂਡ ਲਵਾਂਗੇ ਤੇ ਹੋਰ ਪੁੱਛਗਿੱਛ ਕਰਕੇ ਹੋਰ ਖੁਲਾਸੇ ਕਰਾਂਗੇ।
ਜਿਹੜੀ ਰਿਕਵਰੀ ਹੋਈ ਹੈ ਚੋਰੀਸ਼ੁਦਾ ਮੋਟਰਸਾਈਕਲ ਦੀ, ਇਹ ਕਿੱਥੋਂ ਹੋਈ ਹੈ? ਪਟਿਆਲੇ ਹੋਈ ਹੈ ਜਾਂ ਵੱਖ-ਵੱਖ ਥਾਂ ਤੇ ਲੁਕੋਏ ਹੋਏ ਸੀ ਜਾਂ ਕੀ?
ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ, ਅ, ਜਿੱਦਾਂ ਆਪਣੀ ਆਪਾਂ ਟਰੇਸ ਕਰ ਅ, ਕੀਤੀ ਹੋਈ ਹੈ, ਇਹ ਜ਼ਿਆਦਾਤਰ ਪਟਿਆਲੇ ਦੀ ਹੈਗੀ ਹੈ, ਬਟ ਹੋਰ ਆਲੇ ਦੁਆਲੇ ਵੀ ਇਹ ਕਰਦੇ ਸੀਗੇ।
ਕੋਈ ਪੱਕਾ ਟਿਕਾਣਾ ਵੀ ਪਤਾ ਲੱਗਿਆ ਸਰ, ਕਿੱਥੇ ਵੇਚ ਰਹੇ ਸੀਗੇ, ਕਿਸ ਨੂੰ ਵੇਚ
ਇਹ ਆਊਟ ਆਫ ਸਟੇਟ, ਜੈਸੇ ਮੈਂਨੇ ਦੱਸਿਆ, ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰਲੀ ਸਟੇਟਸ ਵਿਖੇ ਸਪਲਾਈ ਕਰਦੇ ਸੀਗੇ।
ਜਿਸ ਦਿਨ ਇਹ ਫੜੇ ਗਏ ਨੇ, ਉਸ ਦਿਨ ਇਹ ਚੋਰੀ ਦੀ ਮਨਸ਼ਾ ਨਾਲ ਆਏ ਸੀ ਜਾਂ ਵੈਪਨ ਕਿਸੇ ਨੂੰ ਹੈਂਡਓਵਰ ਕਰਨਾ ਸੀ ਜਾਂ ਵੇਚਣਾ ਸੀ ਜਾਂ ਕੀ?
ਇਹ ਚੋਰੀ ਦੀ ਮਨਸ਼ਾ ਨਾਲ ਹੀ ਘੁੰਮ ਰਹੇ ਸੀਗੇ ਤੇ ਮੁਖਬਰ ਖਾਸ ਦੀ ਇਨਫੋਰਮੇਸ਼ਨ ਤੇ ਅਸੀਂ ਐਕਟ ਕੀਤਾ ਹੈ।
ਇਹ ਕੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿੱਦਾਂ?
ਨਸ਼ੇ ਦਾ ਵੀ ਅਸੀਂ ਦੇਖ ਰਹੇ ਹਾਂ ਜੀ, ਨਸ਼ੇ ਮੋਸਟ ਪ੍ਰੋਬਬਲੀ ਕਰਦੇ ਹੀ ਹੋਣਗੇ।
ਜਿਸ ਤਰ੍ਹਾਂ ਸਰ ਪਿਸਟਲ ਵਗੈਰਾ ਇਹਨਾਂ ਤੋਂ ਬਰਾਮਦ ਹੋਏ, ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦੇ ਤਾਲੁਕ ਹੈ?
ਹੋ ਸਕਦਾ ਹੈ ਜੀ, ਅਸੀਂ ਲੁੱਕ ਆਫਟਰ ਕਰ ਰਹੇ ਹਾਂ, ਕੁਝ ਪਤਾ ਚੱਲਦਾ ਤਾਂ ਸਾਂਝੀ ਕਰਾਂਗੇ।
ਕੋਈ ਰਿਮਾਂਡ ਵਗੈਰਾ ਮਿਲਿਆ?
ਇਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਮਿਲਾ ਸੀਗਾ, ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਹੈ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ।